ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਖਬਰ ਜਿਹੜੀ ਇੱਕ ਮੈਂ ਤੁਹਾਨੂੰ ਦੱਸ ਦੇਵਾਂ ਕਿ ਮਜੀਠੀਏ ਦੇ ਨਾਲ ਜੁੜੀ ਹੈ। ਬਿਕਰਮ ਸਿੰਘ ਮਜੀਠੀਆ, ਸਾਰਿਆਂ ਨੂੰ ਪਤਾ ਕਿ ਨਾਭਾ ਜੇਲ੍ਹ ਦੇ ਵਿੱਚ ਬੰਦ ਆ, ਕਿ ਸਰੋਤਾਂ ਤੋਂ ਵੱਧ ਆਮਦਨ ਜਾਇਦਾਦ ਨੂੰ ਲੈ ਕੇ ਜਿਹੜਾ ਉਹਦੇ ਉੱਤੇ ਵਿਜੀਲੈਂਸ ਨੇ ਸ਼ਿਕੰਜਾ ਕੱਸਿਆ ਹੋਇਆ ਹੈਗਾ। ਤੇ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਉਹਦੇ ਬਾਹਰਲੇ ਦੇਸ਼ਾਂ ਦੇ ਵਿੱਚ ਸਾਈਪਰਸ ਅਤੇ ਸਿੰਗਾਪੁਰ ਦੇ ਵਿੱਚ ਜਿਹੜਾ ਕੰਪਨੀਆਂ ਨੇ ਜਿਹੜੀਆਂ ਦੱਸੀਆਂ ਜਾ ਰਹੀਆਂ। ਤੇ ਹੁਣ ਮਜੀਠੀਏ ਦੀ ਜਿਹੜੀ ਜ਼ਮਾਨਤ ਨੂੰ ਜਿਹੜਾ ਲੈ ਕੇ ਅਰਜ਼ੀ ਲਗਾਈ ਹੋਈ ਸੀ, ਤਾਂ ਹੁਣ ਜਿਹੜੀ ਅਗਲੀ ਸੁਣਵਾਈ ਹੈ ਜਿਹੜੇ ਉਹਨੂੰ ਝਟਕਾ ਦਿੱਤਾ ਗਿਆ ਤੇ ਜ਼ਮਾਨਤ ਨਹੀਂ ਦਿੱਤੀ ਤੇ ਉੱਨੀ ਨਵੰਬਰ ਉੱਤੇ ਜਿਹੜਾ ਸੁਣਵਾਈ ਪਾ ਦਿੱਤੀ ਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਮਜੀਠੀਏ ਨੂੰ ਜਿਹੜੀਆਂ ਮੁਸ਼ਕਲਾਂ ਨੇ ਉਹ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਮਜੀਠੀਏ ਦੇ ਉੱਪਰ ਜਿਹੜਾ ਕਰੀਬ ਸੱਤ ਸੌ ਕਰੋੜ ਰੁਪਏ ਦਾ ਜਿਹੜਾ ਇਲਜ਼ਾਮ ਲੱਗਦਾ ਕਿ ਉਹਨੇ ਨਜਾਇਜ਼ ਜਾਇਦਾਦ ਬਣਾਈ ਆ, ਲੋਕਾਂ ਦਾ ਗਲਾ ਘੁੱਟ ਕੇ ਬਣਾਈ ਆ। ਭਗਵੰਤ ਮਾਨ ਕਹਿ ਰਿਹਾ ਕਿ ਭਾਈ ਇਹਨੇ ਚਿੱਟਾ ਵੇਚ ਕੇ ਬਣਾਈ ਆ ਤੇ ਇਹ ਤੇ ਕਈ ਪਰਚੇ ਦਰਜ ਹੋ ਚੁੱਕੇ ਆ। ਮਜੀਠੀਏ ਤੋਂ ਪਤਾ ਲੱਗਿਆ ਸੂਤਰਾਂ ਦੇ ਮੁਤਾਬਕ ਕਿ ਇਹਦੇ ਉੱਤੇ ਐਨ ਡੀ ਪੀ ਐਸ ਦਾ ਜਿਹੜਾ ਐਕਟ ਆ, ਉਹਦੇ ਤਹਿਤ ਵੀ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਸੀ, ਉਦੋਂ ਵੀ ਜਿਹੜਾ ਇਹਦੇ 'ਤੇ ਮਾਮਲਾ ਦਰਜ ਹੋਇਆ ਸੀ। ਇਹਨੂੰ ਜੇ ਛੇ ਮਹੀਨੇ ਕਰੀਬ ਜੇਲ੍ਹ ਦੇ ਵਿੱਚ ਰੋਟੀਆਂ ਖਾਣੀਆਂ ਪਈਆਂ ਤੇ ਹੁਣ ਫਿਰ ਇਹ ਨਾਭਾ ਜੇਲ੍ਹ ਦੇ ਵਿੱਚ ਬੰਦ ਆ। ਕਿ ਲੱਗਦਾ ਕਿ ਮਜੀਠੀਏ ਨੇ ਜਿਹੜੀਆਂ ਮੁਸ਼ਕਲਾਂ ਨੇ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਤੁਹਾਨੂੰ ਜਿਹੜਾ ਹੁਣ ਦੋ ਬਿਆਨ ਸੁਣਾਉਣੇ ਆ, ਜਿਹੜਾ ਕਿ ਮਜੀਠੀਏ ਨੂੰ ਲੈ ਕੇ ਤੇ ਜਿਹੜਾ ਸੁਖਬੀਰ ਬਾਦਲ ਨੂੰ ਲੈ ਕੇ। ਪਹਿਲਾਂ ਤੁਹਾਨੂੰ ਰਾਮੂਵਾਲੀਆ ਦਾ ਬਿਆਨ ਸੁਣਾ ਦਿੰਦੇ ਆ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ।
ਅਕਾਲੀ ਦਲ ਕਹਿੰਦੇ ਸਾਰਾ ਇਕੱਠਾ ਹੋ ਰਿਹਾ, ਲੱਗਦਾ ਕਿ ਇਕੱਠਾ ਹੋ ਜਾਊਗਾ ਉਸ ਹਿਸਾਬ ਨਾਲ?
ਲਿਖ ਲੋ ਜੀ, ਕੋਈ ਅਕਾਲੀ ਕੁਲੀ ਦਲ ਨਹੀਂ, ਖੁਸਰਿਆਂ ਦੇ ਦੋ ਮੁੰਡੇ ਹੋ ਸਕਦੇ ਆ, ਇਹਨਾਂ ਦੇ ਨਿੰਮ ਹੀ ਨਹੀਂ ਵੱਜਣੀ।
ਇਹ ਰਾਮੂਵਾਲੀਆ ਬੇਸ਼ੱਕ ਅੰਦਾਜ਼ ਇਹਨਾਂ ਦਾ ਵੱਖਰਾ ਹੈਗਾ ਗੱਲ ਕਰਨ ਦਾ। ਇਹਨੇ ਕਿਹਾ ਕਿ ਖੁਸਰਿਆਂ ਦੇ ਦੋ ਮੁੰਡੇ ਹੋ ਸਕਦੇ ਆ, ਅਕਾਲੀ ਦਲ ਦੇ ਤਾਂ ਨਿੰਮ ਨਹੀਂ ਵੱਜਣਾ। ਚਲੋ ਇਹ ਹੁੰਦਾ ਰਾਜਨੀਤਿਕ ਲੋਕ ਨੇ ਜਿਹੜੇ ਇੱਕ ਦੂਜੇ ਤੇ ਕਟਾਸ ਕਰਦੇ ਰਹਿੰਦੇ ਆ। ਕਿ ਕਹਿਣ ਦਾ ਭਾਵ ਕਿ ਗਲਤੀਆਂ ਇੰਨੀਆਂ ਕੀਤੀਆਂ ਨੇ, ਉਹਨਾਂ ਗਲਤੀਆਂ ਦਾ ਭੁਗਤਾਨ ਆ ਜਿਹੜਾ ਅਜੇ ਤੱਕ ਜਿਹੜਾ ਅਕਾਲੀ ਨੂੰ ਭੁਗਤਣਾ ਪੈ ਰਿਹਾ। ਤੇ ਅਗਲੀ ਤੁਹਾਨੂੰ ਮੈਂ ਇੱਕ ਬਿਆਨ ਸੁਣਾਉਣਾਗਾ।
ਕੀਤੀ ਆ ਤੇ ਇੱਕ ਗੈਂਗਸਟਰ ਦੀ ਸੱਸ ਨੂੰ ਐਮਐਲਏ ਦੀ ਅਕਾਲੀ ਦਲ ਦੀ ਉਮੀਦਵਾਰ ਬਣਾ ਕੇ ਜੋ ਨੰਗਾ ਨਾਚ ਗੁੰਡਾਗਰਦੀ ਦਾ ਤਰਨਤਾਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੀਤਾ ਆ, ਤੇ ਇੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਕਿ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੈਂਗਸਟਰ ਆਪੋ ਆਪਣੀ ਵਿਧਾਨ ਸਭਾ ਦੇ ਵਿੱਚ ਫੋਨ ਕਰਕੇ, ਧਮਕਾ ਕੇ, ਸਰਪੰਚ ਬਣਾ ਕੇ, ਕੌਂਸਲਰ ਬਣਾ ਕੇ ਤੇ ਉਹਦੇ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ ਜਾਂ ਕੋਈ ਕੋਈ ਵੀ ਰੱਬ ਨਾ ਕਰੇ ਕੋਈ ਬਾਈ ਇਲੈਕਸ਼ਨ ਆਉਂਦੀ ਆ, ਉਹਦੇ ਵਿੱਚ ਉੱਥੋਂ ਉਸ ਗੈਂਗਸਟਰ ਦੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਭੈਣ ਭਰਾ ਨੂੰ ਉੱਥੋਂ ਟਿਕਟ ਦੇ ਕੇ ਤੇ ਆਸਾਨੀ ਨਾਲ ਜਿੱਤਿਆ ਜਾ ਸਕੂਗਾ। ਅਸੀਂ ਪਿਛਲੇ ਦਿਨੀ ਤਰਨਤਾਰਨ ਵਿਧਾਨ
ਇਹ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਗਏ ਨੇ ਦੋਸ਼ ਲਾਇਆ ਗਾ। ਪਹਿਲਾਂ ਵੀ ਜਿਹੜਾ ਸੁਖਬੀਰ ਬਾਦਲ ਤੇ ਦੋਸ਼ ਲੱਗੇ ਆ ਕਿ ਉਹਨਾਂ ਨੇ ਗੈਂਗਸਟਰ ਨੂੰ ਜਿਹੜਾ ਉਹਦੀ ਮਾਤਾ ਨੂੰ ਜਿਹੜਾ ਟਿਕਟ ਦੇ ਕੇ ਜਿਹੜਾ ਨਵਾਜਿਆ ਸੀ ਜਿਹੜਾ ਤਰਨਤਾਰਨ ਦੀ ਸੀਟ ਦੇ ਵਿੱਚ। ਤੇ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਤਰਨਤਾਰਨ ਦੇ ਇਲਾਕੇ ਦੇ ਵਿੱਚ ਕਰੀਬ ਅਕਾਲੀਆਂ ਦੇ ਜਿਹੜਾ ਚਾਲੀ ਸਰਪੰਚ ਨੇ, ਕਹਿੰਦੇ ਉਹ ਧੱਕੇ ਦੇ ਨਾਲ ਸਰਪੰਚੀ ਜਿੱਤੇ ਆ, ਬਣਾਏ ਆ। ਮੈਂ ਇੱਥੇ ਇੱਕ ਗੱਲ ਸਾਫ਼ ਕਰ ਦੇਣਾ ਚਾਹਣਾਗਾ ਭਾਈ, ਜਿਹਦਾ ਜੀ ਕਰਦਾਗਾ, ਜਿਹਦਾ ਤੁੱਕਾ ਲੱਗਦਾ, ਜਿਹਦਾ ਦਾਅ ਲੱਗਦਾ, ਉਹ ਹਰ ਇੱਕ ਹੱਥ ਪੈਰ ਮਾਰਦਾਗਾ। ਆਮ ਆਦਮੀ ਪਾਰਟੀ ਦਾ ਵੀ ਜਿਹੜਾ ਇਹੀ ਹਾਲ ਆ। ਆ ਹੁਣ ਸਰਪੰਚੀ ਦੀਆਂ ਚੋਣਾਂ ਹੋ ਕੇ ਹਟੀਆਂ ਸਾਲ ਡੇਢ ਸਾਲ ਪਹਿਲਾਂ, ਉਹਦੇ ਵਿੱਚ ਜਿੰਨੇ ਸਰਪੰਚ ਬਣੇ ਆ ਉਹ ਸਾਰੇ ਆਮ ਆਦਮੀ ਪਾਰਟੀ ਦੇ ਬਣੇ ਆ। ਮੈਨੂੰ ਕਿਸੇ ਹੋਰ ਪਾਰਟੀ ਦਾ ਦਿਖਾ ਦਿਓ। ਜੇਕਰ ਇੱਕਾ ਦੁੱਕਾ ਬਣ ਗਿਆ ਤਾਂ ਉਹਨਾਂ ਦੇ ਕੰਮ ਨਹੀਂ ਹੋਣ ਦਿੱਤੇ ਜਾਂਦੇ, ਉਹਨਾਂ ਦੇ ਕੰਮ ਰੋਕੇ ਜਾ ਰਹੇ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ। ਇਹ ਸਾਰੀਆਂ ਸਰਕਾਰਾਂ ਜਦੋਂ ਪਾਵਰ ਦੇ ਵਿੱਚ ਹੁੰਦੀਆਂ ਉਦੋਂ ਸਾਰੇ ਹੀ ਐਂ ਕਰਦੇ ਆ। ਇਹ ਇਕੱਲੇ ਇੱਕ ਅਕਾਲੀਆਂ ਤੇ ਨਹੀਂ, ਇਹ ਸਾਰਿਆਂ ਤੇ ਹੀ ਆ। ਚਾਹੇ ਆਮ ਆਦਮੀ ਪਾਰਟੀ ਆ ਜਾਂ ਜਦੋਂ ਕਾਂਗਰਸ ਆ ਉਦੋਂ ਕਾਂਗਰਸ ਧੱਕਾ ਕਰਦੀ ਆ, ਜਦੋਂ ਆਪ ਆ ਗਈ ਹੁਣ ਆਪ ਕਰਦੀ ਆ, ਤੇ ਜਦੋਂ ਅਕਾਲੀਆਂ ਦਾ ਰਾਜ ਰਿਹਾ ਉਦੋਂ ਅਕਾਲੀਆਂ ਨੇ ਗੁੰਡਾਗਰਦੀ ਪੂਰੀ ਰੱਜ ਕੇ ਕੀਤੀ ਆ। ਤੇ ਜਦੋਂ ਹੁਣ ਆਪ ਦਾ ਗਾ ਰਾਜ ਆ, ਹੁਣ ਤੁਸੀਂ ਕਰ ਰਹੇ ਹੋ। ਆ ਤਰਨ ਤਾਰਨ ਦੀ ਸੀਟ ਦੇ ਨਤੀਜੇ ਆ ਜਿਹੜੇ ਸਭ ਦੇ ਸਾਹਮਣੇ ਆ। ਹੁਣ ਅਕਾਲੀ ਦਲ ਦੇ ਜਿਹੜੇ ਉੱਤੇ ਵਰਕਰ ਸੀ, ਦੱਸਿਆ ਜਾ ਰਿਹਾ ਨੌ ਦੇ ਕਰੀਬ ਆ ਜਿਹੜੇ ਉਹਨਾਂ ਤੇ ਪਰਚੇ ਦਰਜ ਹੋਏ ਨੇ, ਜਿਹੜਾ ਕਿ ਇਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਚੋਣ ਕਮਿਸ਼ਨ ਨੂੰ ਜਿਹੜਾ ਇੱਕ ਪੱਤਰ ਲਿਖਿਆ ਤੇ ਹੁਣ ਪੰਜਾਬ ਦੇ ਡੀਜੀਪੀ ਗੌਰਵ ਆਜ਼ਾਦ ਨੂੰ ਜਿਹੜਾ ਦਿੱਲੀ ਦੇ ਵਿੱਚ ਤਲਬ ਕੀਤਾ ਗਾ ਚੋਣ ਕਮਿਸ਼ਨ ਨੇ ਕਿ ਭਾਈ ਦੱਸੋ ਇਹ ਪਰਚੇ ਕਾਹਦੇ ਤਹਿਤ ਤੁਸੀਂ ਕੀਤੇ ਨੇ, ਕਿ ਇਹ ਗੁੰਡਾਗਰਦੀ ਨਹੀਂ, ਇੱਕ ਧੱਕੇਸ਼ਾਹੀ ਨਹੀਂ। ਮੈਂ ਪਹਿਲਾਂ ਵੀ ਕਹਿਣਾ ਕਿ ਮੈਂ ਕਿਸੇ ਦੇ ਨਾ ਹਮਾਇਤ 'ਚ ਆ, ਨਾ ਵਿਰੋਧ ਦੇ ਵਿੱਚ ਆ। ਜੋ ਗੱਲ ਸੱਚ ਆ ਭਾਈ ਉਹ ਸੱਚ ਕਹਿਣੀ ਪਊਗੀ। ਇਸ ਕਰਕੇ ਜਿਹੜਾ ਗੁੰਡਾਗਰਦੀ ਹਰ ਇੱਕ ਸਰਕਾਰ ਹੀ ਕਰਦੀ ਆ। ਤੇ ਅਗਲਾ ਬਿਆਨ ਤੁਹਾਨੂੰ ਮੈਂ ਸੁਣਾਉਣੇ ਆ ਸੁਖਬੀਰ ਬਾਦਲ ਨੂੰ ਲੈ ਕੇ ਜਿਹੜਾ ਬਿਆਨ ਇੱਕ ਉਹ ਸਾਹਮਣੇ ਨਿਕਲ ਕੇ ਆ ਰਿਹਾ ਹੈਗਾ, ਤੇ ਉਹ ਤੁਹਾਨੂੰ ਜ਼ਰੂਰ ਸੁਣੋ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਸੁਖਬੀਰ ਬਾਦਲ ਨੂੰ ਜਿਹੜੀਆਂ ਟੰਗਣ ਦੀਆਂ ਜਿਹੜੀਆਂ ਤਿਆਰੀਆਂ ਕਿਵੇਂ ਹੋ ਰਹੀਆਂ।
ਉਸ ਮਾਮਲੇ 'ਚ ਕੁਝ ਨਵੇਂ ਖੁਲਾਸੇ ਹੋਇਆ, ਕੁਝ ਨਵੀਆਂ ਗੱਲਾਂ ਨਿਕਲ ਕੇ ਆਈਆਂ ਨੇ, ਆਪਾਂ ਇਹਦੀ ਚਰਚਾ ਕਰਨੀ ਔਰ ਚਰਚਾ ਦੇ ਨਾਲ ਨਾਲ ਅੱਜ ਇੱਕ ਸਵਾਲ ਵੀ ਤੁਹਾਡੇ ਲਈ। ਹੁਣ ਧਾਲੀਵਾਲ ਸਾਹਿਬ ਜਦੋਂ ਇਹ ਕਹਿੰਦੇ ਆ ਕਿ ਸਿੱਟ ਬਣਾਈ ਜਾਵੇ ਤੇ ਜਾਂਚ ਕਰਵਾਈ ਜਾਵੇ, ਸਰਕਾਰ ਤੋਂ ਮੰਗ ਕਰਦਾ, ਸਰਕਾਰ ਹੈ ਕਿਹਦੀ ਹੈ? ਸਰਕਾਰ ਤਾਂ ਤੁਹਾਡੀ ਹੋਈ ਆ ਭਾਈ, ਸਿੱਟ ਬਣਾ ਲਓ। ਤੁਸੀਂ ਪ੍ਰੈਸ ਕਾਨਫਰੰਸ ਕਰਕੇ ਮੰਗ ਕਾਹਤੋਂ ਕਰਦੇ ਹੋ? ਹੁਣ ਤਾਂ ਮੁੱਖ ਬੁਲਾਰੇ ਹੋ, ਐਮਐਲਏ ਹੋ, ਮੰਤਰੀ ਰਹਿ ਚੁੱਕੇ ਹੋ, ਸਿੱਧਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨਾਲ ਮੁਲਾਕਾਤ ਕਰੋ, ਕਹੋ ਉਹਨਾਂ ਨੂੰ ਜੀ ਸਿੱਟ ਬਣਾ ਦਿਓ। ਮੀਡੀਆ ਚ ਆਣ ਕੇ ਇਹ ਕਿਉਂ ਕਹਿਣਾ ਪੈ ਰਿਹਾ? ਔਰ ਇੱਥੋਂ ਤੱਕ ਕਹਿ ਦਿੱਤਾ ਗਿਆ ਜੀ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭਾ, ਗੈਂਗਸਟਰਾਂ ਦੇ ਟੱਬਰ ਦੇ ਵਿੱਚੋਂ ਉਹ ਕੈਂਡੀਡੇਟ ਲੈ ਕੇ ਆਉਂਦੇ ਆ। ਔਰ ਕਹਿੰਦੇ ਇਹ ਵੀ ਦੱਸ ਦੇਣ ਸੁਖਬੀਰ ਬਾਦਲ ਹੋਰੀ ਕਿ ਉਹ ਬਚੇ ਖੁਚੇ ਅਕਾਲੀ ਦਲ ਦੇ ਪ੍ਰਧਾਨ ਨੇ ਜਾਂ ਗੈਂਗਸਟਰਵਾਦ ਦੀ ਪਾਰਟੀ ਜਿਹੜੀ ਆ, ਗੈਂਗਸਟਰਾਂ ਦੀ ਪਾਰਟੀ ਆ, ਉਹਦੇ ਪ੍ਰਧਾਨ ਨੇ।
ਇਹ ਹੁਣ ਸਿੱਧਾ ਹੱਲਾ ਜਿਸ ਹਿਸਾਬ ਨਾਲ ਬੋਲਿਆ ਗਿਆ ਨਾ, ਉਹ ਹੱਲਾ ਆਪਣੇ ਆਪ ਦੇ ਵਿੱਚ।
ਇਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆਂਗਾ ਕਿ ਇੱਕ ਦੂਜੇ ਉੱਤੇ ਜਿਹੜਾ ਬਿਆਨ ਦਾਗੇ ਜਾ ਰਹੇ ਆ। ਹੁਣ ਕੁਲਦੀਪ ਧਾਲੀਵਾਲ ਕਹਿ ਰਿਹਾ ਕਿ ਜੇ ਉਹਨਾਂ ਨੂੰ ਅਕਾਲੀ ਦਲ ਨੂੰ ਕੋਈ ਟਿਕਟ ਨਹੀਂ ਲੱਭੀ, ਉਹਨੇ ਮਜੀਠੇ ਚੋਂ ਲਿਆ ਕੇ ਖੜਾ ਕਰਤਾ, ਉਹਨੇ ਫਲਾਨਾ ਕਰ ਦਿੱਤਾ, ਤੇ ਕਹਿੰਦਾ ਇੱਕ ਸਿੱਟ ਬਣਾਈ ਜਾਵੇ ਕਿ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਦਾ ਸੁਖਬੀਰ ਬਾਦਲ ਆ। ਤੇ ਉਹਦਾ ਮਤਲਬ ਇਹ ਹੈ ਕਿ ਸਿੱਟ ਕੌਣ ਬਣਾਊਗਾ ਭਾਈ? ਤੁਹਾਡੀ ਸਰਕਾਰ ਆ। ਮੁੱਖ ਬੁਲਾਰਾ ਅੱਜ ਤੁਹਾਨੂੰ ਲਗਾਇਆ ਹੋਇਆ ਕੁਲਦੀਪ ਸਿੰਘ ਧਾਲੀਵਾਲ ਨੂੰ, ਮੁੱਖ ਜਿਹੜਾ ਮੌਜੂਦਾ ਐਮਐਲਏ ਹੋ, ਤੇ ਤੁਸੀਂ ਇਹ ਜਿਹੜਾ ਬਿਆਨ ਆਈ ਮੀਡੀਆ ਦੇ ਵਿੱਚ ਆ ਕੇ ਕਿਉਂ ਕਹਿਣੇ ਹੋ? ਤਾਂ ਸਿੱਧਾ ਜਿਹੜਾ ਕਿ ਭਗਵੰਤ ਮਾਨ ਨੂੰ ਫੋਨ ਤੇ ਕਹਿ ਦਿਓ। ਪਰ ਇਹ ਸਾਰਾ ਇੱਕ ਲੋਕਾਂ ਨੂੰ ਆਪਾਂ ਕਹਿ ਦਈਏ ਕਿ ਇਹ ਬੁੱਧੂ ਬਣਾਉਣ ਵਾਲੀਆਂ ਗੱਲਾਂ ਨੇ। ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹਿ ਕੇ ਹਟਿਆ ਕਿ ਉਹ ਉਹਦੇ ਤੇ ਇਲਜ਼ਾਮ ਲਗਾ ਦਿੰਦਾ, ਉਹ ਤੇ ਲਗਾ ਦਿੰਦਾ। ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਸੁਖਬੀਰ ਬਾਦਲ ਦਾ ਜਿਹੜਾ ਹਰ ਇੱਕ ਨੇ ਹੱਥ ਪੈਰ ਭਾਈ ਮਾਰਨੇ ਆ ਦੋ ਹਜ਼ਾਰ ਸਤਾਈ ਨੂੰ ਲੈ ਕੇ। ਸੁਖਬੀਰ ਬਾਦਲ ਵੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਸ ਗੱਲ ਨੂੰ ਉਭਾਰ ਰਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਨੇ ਉਹ ਕਿਵੇਂ ਜਿੱਤਣੀਆਂ ਨੇ। ਹੁਣ ਕਹਿੰਦੇ ਜੀ ਭਗਵੰਤ ਮਾਨ ਦੀ ਰੇਕੀ ਕਰ ਰਹੇ ਆ, ਕੋਈ ਕਹਿੰਦਾ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਜਿੰਨੇ ਮੂੰਹ ਓਨੀਆਂ ਗੱਲਾਂ। ਸਰਕਾਰ ਆ ਭਗਵੰਤ ਮਾਨ ਦੀ, ਆਮ ਆਦਮੀ ਪਾਰਟੀ ਦੀ ਆ, ਤੇ ਭਾਈ ਏਜੰਸੀ ਉਹਨਾਂ ਦੇ ਕੋਲੇ ਆ, ਰੇਕੀ ਕੀ ਰੇਕੀ ਕਰ ਲੂਗਾ। ਜਾਣੀ ਕਹਿਣ ਦਾ ਭਾਵ ਕਿ ਇੱਕ ਦੂਜੇ ਉੱਤੇ ਜਿਹੜਾ ਬੜੇ ਗੰਭੀਰ ਤੋਂ ਗੰਭੀਰ ਇਲਜ਼ਾਮ ਜਿਹੜਾ ਲਗਾਏ ਜਾ ਰਹੇ ਆ। ਇਹ ਦੋਨਾਂ ਦਾ ਜਿਹੜਾ ਇੱਕ ਆਪਾਂ ਕਹਿ ਦਈਏ ਕਿ ਪੇਚਾ ਹੈਗਾ। ਇਹ ਦੱਸਿਆ ਜਾ ਰਿਹਾ ਕਿ ਅਕਾਲੀ ਦਲ ਨੂੰ ਵੀ ਇਹ ਉਮੀਦ ਨਹੀਂ ਸੀ ਕਿ ਅਸੀਂ ਦੂਜੇ ਨੰਬਰ ਤੇ ਆ ਜਾਵਾਂਗੇ ਤਰਨਤਾਰਨ ਦੀ ਸੀਟ ਦੇ ਵਿੱਚੋਂ। ਅਕਾਲੀ ਦਲ ਦੇ ਵੀ ਜਿਹੜਾ ਇੱਕ ਕਹਿ ਦਈਏ ਕਿ ਉਹਨਾਂ ਨੂੰ ਵੀ ਜਿਹੜਾ ਇਹ ਉਮੀਦ ਤੋਂ ਉੱਪਰ ਦਾ ਜਿਹੜਾ ਕੰਮ ਸੀ ਉਹ ਪਰੇ ਹੋ ਗਿਆ, ਤੇ ਉਹਨਾਂ ਦੇ ਇਹ ਵੀ ਕੰਨ ਹੋ ਗਏ ਕਿ ਸਾਨੂੰ ਲੋਕ ਪਿਆਰ ਕਰਦੇ ਆ ਤੇ ਸਾਨੂੰ ਲੋਕ ਫਤਵਾ ਦਿੰਦੇ ਆ ਕਿ ਅਸੀਂ ਸਤਾਈ ਦੇ ਵਿੱਚ ਜਿੱਤ ਜਾਵਾਂਗੇ। ਤੇ ਉਸ ਤੋਂ ਬਾਅਦ ਪਹਿਲਾਂ ਇੱਕ ਇੱਕ ਬਿਆਨ ਆਇਆਗਾ ਸਿਮਰਨਜੀਤ ਸਿੰਘ ਮਾਨ ਦਾ, ਉਹ ਕਹਿੰਦਾ ਕਿ ਸੁਖਬੀਰ ਬਾਦਲ ਨੇ ਢਿੱਡ ਵਧਾ ਲਿਆ ਜੀ, ਉਹਨੇ ਦਾੜ੍ਹੀ ਛੱਡ ਲਈ, ਉਹਦੀ ਦਾੜ੍ਹੀ ਚੰਗੀ ਆ, ਉਹਦਾ ਢਿੱਡ ਚੰਗਾ ਹੈਗਾ। ਹੁਣ ਮੈਨੂੰ ਇਹ ਦੱਸੋ ਕਿ ਐਡੇ ਵੱਡੀਆਂ ਪਦਵੀਆਂ ਤੇ ਬੈਠ ਕੇ ਇਹ ਗੱਲਾਂ ਕਰਨੀ ਇੱਕ ਬੱਚਿਆਂ ਵਾਂਗੂ, ਇੱਕ ਆਮ ਲੋਕਾਂ ਵਾਂਗੂ ਇੱਕ ਟੀਚਰਾਂ ਕਰਨੀ ਹੈ, ਕਿ ਸ਼ੋਭਾ ਦਿੰਦੀਆਂ ਨੇ ਇਹ ਵੀ ਫਲਾਣੇ ਨੇ ਢਿੱਡ ਵਧਾ ਲਿਆ, ਉਹਦੀ ਦਾੜ੍ਹੀ ਚੰਗੀ ਆ? ਇਹ ਸਾਰੇ ਫਜ਼ੂਲ ਗੱਲਾਂ ਨੇ ਜਿਹੜੀਆਂ ਇਹ ਕੀਤੀਆਂ ਜਾ ਰਹੀਆਂ ਨੇ। ਕਹਿੰਦਾ ਵੀ ਉਹਨੇ ਹੁਣ ਭਾਈ ਢਿੱਡ ਵਧਾ ਲਿਆ, ਤੂੰ ਪਾ ਲੈ ਜੱਫੀ ਉਹਨੂੰ ਤੇ ਬਣਾ ਦੇ ਮੁੱਖ ਮੰਤਰੀ, ਕਿਹਨੇ ਰੋਕਿਆ ਗਾ? ਨਾਲੇ ਆਪਦੀ ਸੀਟ ਤੁਸੀਂ ਹਾਰ ਜਾਂਦੇ ਹੋ ਤੇ ਦੂਸਰੇ ਨੂੰ ਤੁਸੀਂ ਕੀ ਜਿਤਾ ਕੇ ਕਰੋਗੇ? ਜੋ ਅੱਜ ਪੰਜਾਬ ਦੇ ਹਾਲਾਤ ਹੋ ਰਹੇ ਆ, ਸਾਰਾ ਕੁਝ ਜਾਣਦੇ ਆ ਲੋਕ ਕਿ ਕੌਣ ਕਿੱਧਰ ਆ ਤੇ ਕੌਣ ਕਿੱਧਰ ਆ। ਤੇ ਇਸ ਵੀਡੀਓ ਤੇ ਆਪਣੀ ਰਾਏ ਜ਼ਰੂਰ ਦਿਓ ਕਿ ਭਗਵੰਤ ਮਾਨ ਸਹੀ ਆ ਜਾਂ ਸੁਖਬੀਰ ਬਾਦਲ ਸਹੀ ਆ, ਇਹਨਾਂ ਦੋਨਾਂ ਦੇ ਵਿੱਚੋਂ ਕੀ ਕੁਲਦੀਪ ਧਾਲੀਵਾਲ ਦੇ ਜਿਹੜੇ ਬਿਆਨ ਆ ਕੀ ਦਰਸਾਉਂਦੇ ਆ, ਤੇ ਜਾਂ ਜਿਹੜੇ ਪਰਚੇ ਹੋਏ ਆ ਭਾਈ ਉਹ ਜਾਇਜ਼ ਹੋਏ ਆ ਜਾਂ ਨਾਜਾਇਜ਼ ਹੋਏ ਆ।
ਸਰਕਾਰ ਆਮ ਆਦਮੀ ਪਾਰਟੀ ਦੇ ਆ, ਕਦੇ ਧੱਕਾ ਕਹਿੰਦੇ ਅਕਾਲੀਆਂ ਨੇ ਕਰ ਦਿੱਤਾ, ਸਮਝ ਤੋਂ ਬਾਹਰ ਆ। ਇਸ ਕਰਕੇ ਜਿਹੜਾ ਉੱਥੇ ਐਸਐਸਪੀ ਆ ਜਿਹੜਾ ਮਨਿੰਦਰ ਸਿੰਘ, ਉਹਨੂੰ ਸਸਪੈਂਡ ਕੀਤਾ ਗਾ ਤੇ ਹੁਣ ਦੇਖਦੇ ਆ ਕਿ ਅਗਲੀ ਕਾਰਵਾਈ ਕੀ ਹੁੰਦੀ ਆ।